Randhawa Paramjit YouTube channel ਤੇ ਆ ਕੇ ਮੇਰੇ ਗੀਤਾਂ ਨੂੰ ਪਸੰਦ ਕਰਨ ਵਾਲੇ ਮੇਰੇ ਸਾਰੇ ਹੀ ਭੈਣੋ ਅਤੇ ਵੀਰੋ, ਪਰਮਜੀਤ ਕੌਰ ਪੰਮੀ ਆਪ ਜੀ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਸਤਿ ਸ਼੍ਰੀ ਅਕਾਲ ਆਖਦੀ ਆ, ਜੀ ਆਇਆਂ ਨੂੰ ਆਖਦੀ ਆ। ਦੋਸਤੋ, ਇਹ ਗੀਤ ਮੇਰੇ ਬਚਪਨ ਦੇ ਸਾਥੀ ਹਨ। ਤੁਸੀਂ ਅਕਸਰ ਮੇਰੇ ਮੂੰਹੋਂ ਇਹ ਗੱਲ ਸੁਣਦੇ ਰਹਿੰਦੇ ਹੋ ਕਿ ਮੈਂ ਘਰ ਦੇ ਕੰਮ ਧੰਦੇ ਕਰਦੀ ਹੋਈ ਅਕਸਰ ਹੀ ਇਹਨਾਂ ਨੂੰ ਗੁਣਗੁਣਾਉਂਦੀ ਰਹਿੰਦੀ ਹਾਂ ਅਤੇ ਜਦੋਂ ਵੀ ਮੈਨੂੰ ਸਮਾਂ ਲੱਗਦਾ ਹੈ ਤਾਂ ਮੈਂ ਇਸ ਨੂੰ ਵੀਡੀਓ ਦਾ ਰੂਪ ਦੇ ਕੇ ਆਪ ਸਭ ਜੀ ਦੇ ਰੂਬਰੂ ਹੁੰਦੀ ਰਹਿੰਦੀ ਹਾਂ ਅਤੇ ਤੁਸੀਂ ਵੀ ਬੜੇ ਮਾਣ ਨਾਲ ਮੈਨੂੰ ਚੰਗੇ ਚੰਗੇ ਕਮੈਂਟ ਕਰਦੇ ਹੋ ਅਤੇ ਮੈਨੂੰ ਹੋਰ ਗੀਤ ਪੇਸ਼ ਕਰਨ ਲਈ ਪ੍ਰੇਰਦੇ ਰਹਿੰਦੇ ਹੋ। ਚਲੋ ਫਿਰ ਅੱਜ ਨਵੀਂ ਕਿਸਮ ਦਾ ਗੀਤ ਹੈ, ਢੋਲਕੀ ਨਾਲ ਵੀ ਇਹ ਗਾਇਆ ਜਾ ਸਕਦਾ ਹੈ। ਮੈਂ ਬਿਨਾਂ ਢੋਲਕੀ ਤੋਂ ਤੁਹਾਨੂੰ ਸੁਣਾਵਾਂਗੀ। ਅੱਜ ਨਣਦੇ ਮੇਰੀ ਪਾਣੀ ਦੀ ਵਾਰੀ ਆ, ਅੱਜ ਨਣਦੇ ਮੇਰੀ ਪਾਣੀ ਦੀ ਵਾਰੀ ਆ, ਭਰ ਕੇ ਤਾਂ ਪਾਣੀ ਫਿਰ ਜਾਣਾ ਏ ਮਿੱਟੀ ਨੂੰ, ਚੱਕੀ ਨਣਦੇ ਮੇਰੇ ਰੋਂਦੇ ਨੀ ਬਿੱਟੀ ਨੂੰ, ਹਾੜਾ ਨਣਦੇ ਮੇਰੇ ਰੋਂਦੇ ਨੀ ਬਿੱਟੀ ਨੂੰ। ਅੱਜ ਨਣਦੇ ਚੱਕੀ ਪੀਣੇ ਦੀ ਵਾਰੀ ਆ, ਅੱਜ ਨਣਦੇ ਚੱਕੀ ਪੀਣੇ ਦੀ ਵਾਰੀ ਆ, ਧੁੱਪੇ ਸੁਕਾ ਕੇ ਫਿਰ ਪੀਸਾਂ ਨੀ ਮੱਕੀ ਨੂੰ, ਹਾੜਾ ਨਣਦੇ ਚੱਕੀ ਰੋਂਦੇ ਨੀ ਪੱਪੀ ਨੂੰ, ਹਾਏ ਨਣਦੇ ਰੋਂਦੇ ਚੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦੇ ਚੱਕੀ ਨੀ ਪੱਪੀ ਨੂੰ। ਅੱਜ ਨਣਦੇ ਧਾਰਾਂ ਚੋਣ ਦੀ ਵਾਰੀ ਆ, ਅੱਜ ਨਣਦੇ ਧਾਰਾਂ ਚੋਣ ਦੀ ਵਾਰੀ ਆ, ਖਿੱਚ ਖਿੱਚ ਮੱਝ ਅੱਗੇ ਬੰਨਾਂ ਨੀ ਕੱਟੀ ਨੂੰ, ਚੱਕੀ ਨਣਦੇ ਮੇਰੇ ਰੋਂਦੇ ਨੀ ਪੱਪੀ ਨੂੰ, ਹਾੜਾ ਨਣਦੇ ਮੇਰੇ ਰੋਂਦੇ ਨੀ ਪੱਪੀ ਨੂੰ। ਅੱਜ ਨਣਦੇ ਦੁੱਧ ਰਿੜਕਣ ਦੀ ਵਾਰੀ ਆ, ਅੱਜ ਨਣਦੇ ਦੁੱਧ ਰਿੜਕਣ ਦੀ ਵਾਰੀ ਆ, ਸੱਸ ਸਾਂਭੇ ਮੱਖਣ ਮੈਂ ਸਾਂਭਾਂ ਨੀ ਲੱਸੀ ਨੂੰ, ਚੱਕੀ ਨਣਦੇ ਮੇਰੇ ਰੋਂਦੇ ਨੀ ਪੱਪੀ ਨੂੰ, ਹਾੜਾ ਨਣਦੇ ਮੇਰੇ ਰੋਂਦੇ ਨੀ ਪੱਪੀ ਨੂੰ, ਹਾੜਾ ਨਣਦੇ ਮੇਰੇ ਰੋਂਦੇ ਨੀ ਪੱਪੀ ਨੂੰ।
ਅੱਜ ਨਣਦੇ ਮੇਰੀ ਚੌਂਕੇ ਦੀ ਵਾਰੀ ਆ, ਅੱਜ ਨਣਦੇ ਮੇਰੀ ਚੌਂਕੇ ਦੀ ਵਾਰੀ ਆ। ਤਾ ਕੇ ਤੰਦੂਰ ਤਾਂ ਮੈਂ ਲਾਵਾਂ ਨੀ ਰੋਟੀ ਨੂੰ, ਚੱਕੀ ਨਣਦੇ ਮੇਰੇ ਰੋਂਦੇ ਨੀ ਮੋਂਟੀ ਨੂੰ। ਹਾੜਾ ਨਣਦੇ ਮੇਰੇ ਰੋਂਦੇ ਨੀ ਮੋਂਟੀ ਨੂੰ। ਅੱਜ ਨਣਦੇ ਪੱਤਾ ਢੋਣ ਦੀ ਵਾਰੀ ਆ, ਅੱਜ ਨਣਦੇ ਪੱਤਾ ਢੋਣ ਦੀ ਵਾਰੀ ਆ। ਛਾਬੇ ਰੱਖਾਂ ਰੋਟੀ ਨਾਲੇ ਰੱਖਾਂ ਨੀ ਲੱਸੀ ਨੂੰ, ਹਾੜਾ ਨਣਦੇ ਚੱਕੀ ਰੋਂਦੇ ਨੀ ਪੱਪੀ ਨੂੰ। ਚੱਕੀ ਨਣਦੇ ਮੇਰੇ ਰੋਂਦੇ ਨੀ ਪੱਪੀ ਨੂੰ। ਅੱਜ ਨਣਦੇ ਵਿਹੜਾ ਲਿਪਣ ਦੀ ਵਾਰੀ ਆ, ਅੱਜ ਨਣਦੇ ਵਿਹੜਾ ਲਿਪਣ ਦੀ ਵਾਰੀ ਆ। ਲਿਪ ਲਿਪ ਵਿਹੜਾ ਉੱਤੇ ਫੇਰਾਂ ਨੀ ਮਿੱਟੀ ਨੂੰ, ਚੱਕੀ ਨਣਦੇ ਮੇਰੇ ਰੋਂਦੇ ਨੀ ਬਿੱਟੀ ਨੂੰ। ਚੱਕੀ ਨਣਦੇ ਮੇਰੇ ਰੋਂਦੇ ਨੀ ਬਿੱਟੀ ਨੂੰ, ਹਾੜਾ ਨਣਦੇ ਮੇਰੇ ਰੋਂਦੇ ਨੀ ਬਿੱਟੀ ਨੂੰ। ਅੱਜ ਨਣਦੇ ਮੇਰੀ ਚਰਖੇ ਦੀ ਵਾਰੀ ਆ, ਅੱਜ ਨਣਦੇ ਮੇਰੀ ਚਰਖੇ ਦੀ ਵਾਰੀ ਆ। ਕੱਤ ਕੱਤ ਸੂਤ ਡੋਰਾਂ ਵੱਟਾਂ ਨੀ ਖੇਸੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਮੇਸ਼ੀ ਨੂੰ। ਹਾਏ ਨਣਦੇ ਰੋਂਦਾ ਚੱਕੀ ਨੀ ਮੇਸ਼ੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਮੇਸ਼ੀ ਨੂੰ। ਅੱਜ ਨਣਦੇ ਤੇਰੀ ਦਾਜ ਦੀ ਵਾਰੀ ਆ, ਅੱਜ ਨਣਦੇ ਤੇਰੀ ਦਾਜ ਦੀ ਵਾਰੀ ਆ। ਬਣਾ ਬਣਾ ਕੇ ਫੁੱਲ ਮੈਂ ਤਾਂ ਲਾਵਾਂ ਨੀ ਪੱਖੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ। ਚੱਕੀ ਨਣਦੇ ਮੇਰੇ ਰੋਂਦੇ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ। ਅੱਜ ਨਣਦੇ ਨੀ ਮੈਂ ਪੇਕਿਆਂ ਨੂੰ ਜਾਣਾ ਏ, ਅੱਜ ਨਣਦੇ ਨੀ ਮੈਂ ਪੇਕਿਆਂ ਨੂੰ ਜਾਣਾ ਏ। ਕਰ ਕਰ ਮਿੰਨਤਾਂ ਮਨਾਵਾਂ ਨੀ ਸੱਸੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਜੱਸੀ ਨੂੰ। ਹਾੜਾ ਨਣਦੇ ਰੋਂਦਾ ਚੱਕੀ ਨੀ ਜੱਸੀ ਨੂੰ, ਚੱਕੀ ਨਣਦੇ ਹਾੜਾ ਰੋਂਦਾ ਨੀ ਜੱਸੀ ਨੂੰ। ਧੰਨਵਾਦ ਜੀ। ਫਿਰ ਮਿਲਾਂਗੇ ਅਗਲੇ ਗੀਤ ਨਾਲ ਅਗਲੀ ਵੀਡੀਓ ਵਿੱਚ। ਖੁਸ਼ ਰਹੋ, ਰੱਬ ਰਾਖਾ।